ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਆਪਣੇ Kuljeet kaur kaunke channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸਾਰੇ ਜੀ ਕਿਵੇਂ ਹੋ? ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਰਿਕਵੈਸਟ ਕਰਦੀ ਹਾਂ, ਜਿਨ੍ਹਾਂ ਭੈਣਾਂ ਜਾਂ ਵੀਰਾਂ ਨੇ ਹਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਸਵੇਰ ਦੇ ਵੱਜ ਚੁੱਕੇ ਨੇ ਨੌਂ ਤੇ ਆਪਾਂ ਸਾਰਾ ਕੰਮ ਕਾਰ ਕਰਕੇ ਹੋ ਗਏ ਆ ਵਿਹਲੇ। ਤੇ ਮਿਸਤਰੀ ਲੱਗੇ ਹੋਏ ਨੇ ਆਪਣੇ ਜੀ, ਇੱਕ ਤਾਂ ਰੰਗ ਵਾਲੇ ਲੱਗੇ ਹੋਏ ਨੇ ਤੇ ਇੱਕ ਲੱਗੇ ਹੋਏ ਨੇ ਪੱਥਰ ਵਾਲੇ, ਤੇ ਉਹਨਾਂ ਦੀ ਬਣਾਉਣ ਲੱਗੇ ਆਪਾਂ ਚਾਹ। ਤੇ ਜਿਨ੍ਹਾਂ ਨੇ ਹਜੇ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਜਰੂਰ ਕਰ ਦਿਓ। ਹੋਰ ਸਾਰੇ ਜੀ ਕਿਵੇਂ ਹੋ? ਤੇ ਆਪਾਂ ਤੁਹਾਨੂੰ ਦੱਸਿਆ ਹੀ ਹੋਇਆ ਵੀ ਆਪਣੇ ਘਰੇ ਆ ਕੰਮ ਆ ਜਿਹੜਾ ਚੱਲ ਰਿਹਾ। ਬਹੁਤ ਮੈਸੇਜ ਆਉਂਦੇ ਆ ਵੀ ਸਾਨੂੰ ਹੋਮ ਟੂਰ ਕਰਾਓ। ਕੋਈ ਗੱਲ ਨਹੀਂ, ਥੋੜਾ ਟਾਈਮ ਵੇਟ ਕਰੋ, ਆਪਾਂ ਤੁਹਾਨੂੰ ਸਾਰਾ ਘਰ ਦਿਖਾਵਾਂਗੇ, ਕਿਉਂਕਿ ਹਲੇ ਪੂਰੀ ਤਰ੍ਹਾਂ ਬਣਿਆ ਹੀ ਨਹੀਂ ਸੀ ਹਨਾ। ਤੇ ਅਸੀਂ ਕਿਹਾ ਵੀ ਇੱਕ ਵਾਰੀ ਪੂਰਾ ਸਾਰਾ ਤਿਆਰ ਹੋ ਜੇ ਤੇ ਤੁਹਾਨੂੰ ਸਾਰਾ ਜਿਹੜਾ ਦਿਖਾਵਾਂਗੇ। ਤੇ ਆਪਾਂ ਉੱਪਰੋਂ ਤੁਹਾਨੂੰ ਦਿਖਾ ਦਿੰਨੇ ਆ, ਪੇਂਟ ਹਲੇ ਉੱਪਰ ਹੀ ਹੋਇਆ ਵਾ, ਨੀਚੇ ਅੱਜ ਕਰਨ ਲੱਗਣਗੇ। ਉੱਪਰ ਸਾਰੇ ਜਿਹੜਾ ਉਹਨਾਂ ਨੇ ਕੱਲ ਡਨ ਕਰਤਾ ਸੀਗਾ ਤੇ ਅੱਜ ਲੱਗੇ ਹੋਏ ਨੇ ਨੀਚੇ। ਤੇ ਅੱਜ ਬੱਚਿਆਂ ਦੀਆਂ ਛੁੱਟੀਆਂ ਵੀ ਖਤਮ ਹੋ ਜਾਣੀਆਂ ਹਨਾ, ਤੇ ਕਈ ਤਾਂ ਵੇਟ ਕਰਦੇ ਹੋਣੇ ਆ ਵੀ ਛੁੱਟੀਆਂ ਵੱਧ ਜਾਣ, ਕਈ ਵਾਰ ਵਧਾ ਦਿੰਦੇ ਹੁੰਦੀ ਹੈ ਗਵਰਨਮੈਂਟ ਹਨਾ। ਤੇ ਪਰ ਚਲੋ ਨਹੀਂ, ਵੈਸੇ ਤਾਂ ਮੈਂ ਤਾਂ ਕਹਿੰਦੀ ਵੀ ਨਹੀਂ ਵਧਣੀਆਂ ਚਾਹੀਦੀਆਂ, ਬੱਚਿਆਂ ਦੀ ਪੜ੍ਹਾਈ ਦਾ ਬਹੁਤ ਲਾਸ ਹੁੰਦਾ ਹਨਾ। ਨਿਆਣੇ ਨੇ ਘਰੇ ਵੀ ਕਿਹੜਾ ਟਿਕਣਾ ਹੁੰਦਾ ਵਾ, ਘਰੇ ਵੀ ਸਾਰਾ ਦਿਨ ਭੱਜੇ ਹੀ ਫਿਰਦੇ ਰਹਿੰਦੇ ਆ। ਤੇ ਆਜੋ ਜੀ, ਚਾਹ ਪੀ ਲਓ ਜਿਨ੍ਹਾਂ ਨੇ ਪੀਣੀ ਆ। ਤੇ ਆਪਾਂ ਅੱਜ ਦਾ ਬਲੌਗ ਚ ਪਾਵਾਂਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਜਿਹੜੇ ਕੰਮ ਧੰਦੇ। ਤੇ ਤੁਸੀਂ ਸਾਡੇ ਬਲੌਗ ਜਰੂਰ ਲਾਈਕ ਕਰਿਆ ਕਰੋ, ਕਮੈਂਟ ਜਰੂਰ ਕਰਿਆ ਕਰੋ। ਜਿਹੜੇ ਸਾਡੇ ਏਰੀਏ ਦੇ ਆ ਉਹ ਵੀ ਦੱਸਿਆ ਕਰੋ ਵੀ ਹਾਂਜੀ ਅਸੀਂ ਦੇਖ ਰਹੇ ਹਾਂ ਤੁਹਾਡਾ ਬਲੌਗ, ਜਾਂ ਹੋਰ ਏਰੀਏ ਦੇ ਕਿੱਥੋਂ ਕਿੱਥੋਂ ਦੇਖਦੇ ਹੋ ਹਨਾ, ਸਾਨੂੰ ਕਮੈਂਟ ਜਰੂਰ ਕਰਿਆ ਕਰੋ। ਤੇ ਕਈ ਭੈਣਾਂ ਗਈਆਂ ਹੋਈਆਂ ਸੀ ਪੇਕੇ, ਆ ਗਈਆਂ ਹੋਣੀਆਂ ਵਾ ਹਨਾ ਅੱਜ, ਕਈਆਂ ਨੇ ਅੱਜ ਆ ਜਾਣਾ ਵਾ ਵੀ। ਬੁਲਾਰੇ ਖਲਾਰਾ ਬਹੁਤ ਪਿਆ ਹੋਇਆ ਵਾ, ਕਿਉਂਕਿ ਸਾਰਾ ਸਮਾਨ ਚੱਕ ਕੇ ਅਸੀਂ ਇੱਥੇ ਹੀ ਰੱਖਿਆ ਹੋਇਆ ਵਾ ਰਸੋਈ 'ਚ ਹੀ, ਬਾਹਰਲੀ 'ਚ। ਵੈਸੇ ਦੋ ਰਸੋਈਆਂ ਬਿਨਾਂ ਸਰਦਾ ਨਹੀਂ, ਤਾਂ ਰਸੋਈ ਅੰਦਰ ਵੀ ਹੈਗੀ ਆ, ਪਰ ਉਹ ਰਸੋਈ ਮੈਂ ਨਾ ਵਰਤਦੀ ਨਹੀਂ ਹੈਗੀ। ਤੇ ਇੱਥੇ ਬਾਹਰ ਹੀ ਵਧੀਆ ਲੱਗਦਾ ਮੈਨੂੰ ਤਾਂ ਕੰਮ ਕਰਨਾ, ਬਾਹਰਲੀ ਰਸੋਈ ਦੇ ਵਿੱਚ ਹੀ। ਇੱਥੇ ਜਿਵੇਂ ਮਰਜ਼ੀ ਆਪਦਾ ਖੁੱਲਾ ਡੁੱਲਾ ਜਿਹਾ ਕੰਮ ਕਰੀ ਜਾਓ। ਪਿੰਡਾਂ ਵਾਲਿਆਂ ਨੂੰ ਤਾਂ ਹੁੰਦਾ ਹੀ ਹੈ ਹਨਾ ਵੀ ਅੰਦਰ ਦੀ ਰਸੋਈ 'ਚ ਆਪਾਂ ਨਹੀਂ ਕਰ ਸਕਦੇ, ਚੁੱਲ੍ਹਾ ਚੌਂਤੇ ਬਿਨਾਂ ਨਹੀਂ ਸਵਾਦ ਆਉਂਦਾ ਕੰਮ ਕਰਨ ਦਾ। ਤੇ ਬਾਹਰਲੀ ਰਸੋਈ ਆ ਜਿਹੜੀ, ਉੱਥੇ ਜਿਵੇਂ ਮਰਜ਼ੀ ਆਪਦਾ ਕੰਮ ਧੰਦਾ ਕਰੀ ਜਾਈਏ। ਅੰਦਰ ਤਾਂ ਫਿਰ ਆਏਂ ਆ ਵੀ ਮਾੜਾ ਜਿਹਾ ਕੰਮ ਕਰ ਲਿਆ, ਕਰ ਲਓ ਜੀ ਸਫਾਈ, ਮਾੜਾ ਜਿਹਾ ਕੰਮ ਕਰ ਲਿਆ, ਬਾਹਰ ਫਟਾਫਟ ਆਪਦਾ ਕੰਮ ਕਰਕੇ ਫਿਰ ਐਂਡ ਤੇ ਆਪਦਾ ਜਿਵੇਂ ਮਰਜ਼ੀ ਹਨਾ ਕਰਕੇ ਬਹਿ ਜਾਓ। ਪਹਿਲਾਂ ਅੰਦਰ ਹੀ ਸੀਗੀ ਰਸੋਈ ਤੇ, ਪਰ ਹੁਣ ਆਪਾਂ ਪੂਰੀ ਬਾਹਰ ਆ ਜਿਹੜੀ ਇੱਥੇ ਬਣਾ ਲੈਣੀ ਹੈ। ਮਿਸਤਰੀ ਲੱਗੇ ਹੋਏ ਨੇ, ਜਦੋਂ ਪੂਰਾ ਹੋ ਗਿਆ ਡਨ ਸਾਰਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।
ਤੇ ਚਲੋ ਜੀ, ਆਪਾਂ ਤੁਸੀਂ ਸਾਰੇ ਬਲੌਗ ਦੇ ਨਾਲ ਬਣੇ ਰਹੋ। ਅੱਜ ਆਪਾਂ ਸਾਰੇ ਦਿਨ ਦਾ ਪਾਵਾਂਗੇ ਬਲੌਗ ਵੀ ਆਪਾਂ ਕੀ ਕੀ ਕਰਦੇ ਆ। ਹਾਂਜੀ, ਟਾਈਮ ਹੋ ਗਿਆ ਸਵਾ ਬਾਰਾਂ ਦਾ ਤੇ ਆਪਾਂ ਚੱਲੇ ਆ ਜੀ ਆਪਣੇ ਸ਼ਹਿਰ ਜਗਰਾਉਂ। ਥੋੜਾ ਜਿਹਾ ਸਮਾਨ ਲੈ ਕੇ ਆਉਣ ਵਾਲਾ ਸੀ ਮਿਸਤਰੀਆਂ ਦਾ, ਤੇ ਜਾਣਾ ਤਾਂ ਇਹਨਾਂ ਨੇ ਸੀ, ਇਸ ਸਾਨੂੰ ਵੀ ਨਾਲ ਲੈ ਚੱਲੋ, ਘਰੇ ਵੀ ਕੀ ਕਰਨਾ, ਗੇੜਾ ਕੱਢ ਆਵਾਂਗੇ, ਛੁੱਟੀਆਂ 'ਚ ਕਿਤੇ ਨਹੀਂ ਗਏ। ਤੇ ਆਪਾਂ ਚੱਲੇ ਸ਼ਹਿਰ ਜਗਰਾਉਂ, ਦਿਖਾਵਾਂਗੇ ਆਪਣਾ ਸ਼ਹਿਰ ਜਗਰਾਉਂ। ਜਿਹੜੇ ਜਗਰਾਉਂ ਦੇ ਨੇੜੇ ਤੇੜੇ ਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੇ ਜਿਹੜੇ ਸਾਡੇ ਨੇੜਲੇ ਪਿੰਡਾਂ ਦੇ ਆ। ਤੇ ਆਪਾਂ ਚੱਲੇ ਹੁਣ ਸ਼ਹਿਰ ਜਗਰਾਉਂ। ਆਏ ਹੋਏ ਆ ਥੋੜੇ ਜਿਹੇ।
ਜਵਾਂ ਹੋਂਗੇ,
ਉੱਚੀ ਬੋਲੇ, ਥੋੜਾ ਜਿਹਾ ਉੱਚੀ ਬੋਲੇ।
ਜਬ ਹਮ ਜਵਾਂ ਹੋਂਗੇ, ਜਾਨੇ ਕਹਾਂ ਹੋਂਗੇ।
ਇੰਨੇ ਬੇਸਰੇ ਰਾਹ।
ਅੱਜ ਅੱਜ ਸੁਰ ਨਹੀਂ ਨਾ ਬਣਦੇ, ਅੱਜ ਸਰੀਰ ਉਵੇਂ ਠੰਡਾ ਵਾ, ਅੱਜ ਮੌਸਮ ਠੰਡਾ ਵਾ।
ਲੈ, ਅੱਜ ਤਾਂ ਧੁੱਪ ਨਿਕਲੀ ਹੋਈ ਆ।
ਧੁੱਪ ਤਾਂ ਪਹਿਲਾਂ ਸਰੀਰ ਠੰਡਾ ਹੋ ਗਿਆ।
ਤਾਜ, ਡੈਡੀ ਦੀ ਆਵਾਜ਼ ਕਿਹੋ ਜਿਹੀ ਸੀ ਦੱਸਿਓ। ਹੈ ਤਾਜ, ਤਾਜ ਨੂੰ ਸੁਣ ਕੇ ਨੀਂਦ ਆਉਣ ਲੱਗ ਗਈ ਵੀ ਡੈਡੀ ਕੇ
ਫਿਰ ਦੇਖ ਲਾ ਕਿੰਨਾ ਸੋਰ ਨੀਂਦ ਆਉਣ ਲੱਗ ਗਈ ਜਿਹਨੂੰ। ਉਹ ਤਾਂ ਹਾਂ ਭਰੀ ਸਕੂਨ ਭਰੀ ਆ ਪੂਰੀ।
ਸਕੂਨ ਪਰ।
ਉਹ ਨੀਂਦ ਉਹਨੂੰ ਫਿਰ ਨਾ ਆਵੇ ਫੇਰ ਵੀ ਜਵਾਕ ਤਾਂ ਡਰ ਗਿਆ ਬਈ। ਉਹਦਾ ਨੀਂਦ ਆਉਣ ਲੱਗ, ਕਿੰਨਾ ਸਕੂਨ, ਕਿੰਨਾ ਉਹਦੇ ਵਿੱਚ ਸ- ਕਿੰਨੇ ਰੰਗੀਨ ਭਰੀ ਹੁੰਦੀ ਆ।
ਵਾਹਿਗੁਰੂ, ਇੰਨਾ ਸਕੂਨ। ਜਿਨ੍ਹਾਂ ਨੂੰ ਅਮਨ ਦੀ ਸਿੰਗਿੰਗ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਨਹੀਂ, ਹਿੰਦੀ ਨਹੀਂ, ਮੈਂ ਪੰਜਾਬੀ ਗਾਣੇ ਤਾਂ ਉਹੀ ਗਾਉਣ ਲੱਗ ਗਿਆ।
ਇਹ ਤਾਂ ਵੈਸੇ ਟ੍ਰੇਲਰ ਸੀ।
ਇਹ ਤਾਂ ਮੈਂ ਨਾ ਇੱਥੇ ਕੋਈ ਲੱਗਿਆ ਹੀ ਮੜਾ ਸਪੀਕਰ ਜੇ ਤੇ ਉਹ ਚੜ ਗਿਆ ਦਿਮਾਗ ਤੇ।
ਅੱਛਾ, ਗੇਮ ਦੇ ਨਾਲ ਨਾਲ ਸਿੰਗਿੰਗ ਵੀ ਕਰ ਲੈਂਦੀ ਆ।
ਮੈਂ ਗੈਸਟ ਮਿਲ ਗਈ ਆਪਣੀ।
ਹੁਣ ਨੀ ਗੈਸਟ ਆਉਂਦੀ, ਹੁਣ ਤਾਂ ਸਿੱਧਾ ਯੂਟਿਊਬ ਤੇ ਗਾਣਾ ਆ ਜਾਂਦਾ।
ਨਹੀਂ, ਉਹ ਮੈਂ ਗੱਲ ਗੈਸਟ ਕਿਉਂ ਨਹੀਂ ਹੁੰਦੀ, ਗਾਣਾ ਤਾਂ ਹੁੰਦਾ ਹੀ ਹੈ, ਜਿਵੇਂ ਮੰਨ ਲਾ ਵੀ ਉਹ
ਆਪਣਾ ਗੱਗੂ ਵੀਰਾ ਹੈਗਾ ਪ੍ਰੋਡਿਊਸਰ ਆਪਣੇ ਬਾਹਰ ਕੈਨੇਡਾ ਵਾਲੇ।
ਬਲੈਕ ਮਾਮਾ ਰੈਕਰਡਸ।
ਹੈ ਹਾਂ, ਕਿਸੇ ਨੇ ਗਾਣਾ ਕਰਾਉਣਾ ਹੋਵੇ।
ਜੀਤੂ ਦਲੇ।
ਹਮ ਜ਼ਰੂਰ।
ਗੱਗੂ ਹਤਨ ਗਾਇਕ ਗਾਇਕ ਆਪਣਾ ਸਿੰਗਰ ਗਾਇਕ।
ਸਿੰਗਰ। ਹਮ,
ਗੀਤਕਾਰ ਵੀ ਲਿਖੇ ਲਿਖਣ ਵਾਲੇ ਬਹੁਤ ਬੈਠੇ ਆਪਣੇ ਪਿੰਡ ਹੀ।
ਹਾਂ, ਲਾਇਰਸ ਉਹ ਕੀ ਉਹ ਕੀ ਵੀਰੇ ਦਾ ਨਾਂ ਜਿਹਦਾ ਫੋਨ ਆਇਆ ਤੁਹਾਨੂੰ, ਬੱਬੂ ਲੋਟੀਆ।
ਬੱਬੂ ਲੋਟ ਗਿਆ, ਛੋਟਾ ਬੀਤ ਉਹ ਵੀ ਵਧੀਆ ਹੁੰਦਾ ਮੁੰਡੇ ਗਾਣੇ ਉਹਦੇ ਵੀ।
ਹਾਂ,
ਹੋਰ ਵੀ ਕਈ ਵਧੀਆ ਪਿੰਡ ਚ ਮੁੰਡੇ ਵਧੀਆ।
ਤੁ- ਤੁਸੀਂ ਵੀ ਲਿਖਦੇ ਹੁੰਦੇ ਸੀਗੇ ਉਹ, ਜਦੋਂ ਤੁਹਾਡਾ ਆਪਰੇਸ਼ਨ ਹੋਇਆ ਸੀ ਉਦੋਂ ਬੜਾ ਕੁਛ ਲਿਖਿਆ।
ਉਹ ਅਪ- ਗੈ ਗੈ ਆਪਣੇ ਕੀ ਆ, ਗਾਇਕ ਜਵੰਦਾ ਗਾਉਣ ਵਾਲਾ ਵੀ ਹੈਗਾ ਆਪਣੇ ਪਿੰਡ।
ਹਾਂ, ਉਹ ਵੀ ਵੀਰਾ ਵਧੀਆ ਗਾਉਂਦਾ। ਹਾਂ ਨਾ, ਜਿਹੜੇ ਤੁਸੀਂ ਗਾਣੇ ਲਿਖੇ ਸੀ ਉਹ ਕਿੱਥੇ ਛੱਡਤੇ?
ਉਹ ਯਾਰ ਕਾਪੀ ਗਵਾ ਗਈ ਸਾਲੀ ਉਹ।
ਕਾਪੀ ਗਵਾਚ ਗਈ, ਬੜਾ ਕੁਛ ਲਿਖਿਆ ਪਰ ਉਹ ਸਮਝ ਨਹੀਂ ਸੀ ਲੱਗਦੀ ਮੈਨੂੰ ਵੀ ਲਿਖ।
ਉਹ ਡੂੰਘੀਆਂ ਗੱਲਾਂ ਸੀ ਉਹ ਕਿ ਉਹ ਆਉਣ ਵਾਲੇ ਸਮੇਂ ਤੇ ਭਵਿੱਖ ਤੇ ਸੀ, ਜਿਵੇਂ ਹੁਣ ਹੋ ਰਿਹਾ ਵਾ।
ਅੱਛਾ। ਅੱਛਾ।
ਹੂੰ।
ਜਦੋਂ ਨਾ ਇਹਨਾਂ ਦਾ ਆਪਰੇਸ਼ਨ ਹੋਇਆ ਸੀ ਨਾ, ਇਹਨਾਂ ਦਾ ਗੋਡੇ ਦਾ ਦੋ ਵਾਰੀ, ਉਦੋਂ ਥੋੜੇ ਸੈਡ ਰਹਿਣ ਲੱਗ ਗਏ ਸੀ ਬਹੁਤ ਜ਼ਿਆਦਾ, ਟੈਨਸ਼ਨ ਜਿਹੀ ਲੈ ਗਏ ਸੀ ਵੀ ਇੰਨੀ ਵਧੀਆ ਗੇਮ ਸੀ ਹਨਾ, ਤੇ ਪ੍ਰਮਾਤਮਾ ਨੇ ਆਹ ਕੀ ਕਰਤਾ।
ਹਾਂ, ਨਹੀਂ ਮਾੜੀ ਮੋਟੀ ਗੱਲ ਸੀ।
ਤੇ ਬੜਾ ਕੁਛ ਲਿਖਣਾ ਹਨਾ, ਅਸੀਂ ਵੀ ਕਹਿਣਾ ਚਲੋ ਕੋਈ ਨਾ ਲਿਖੀ ਜਾਣ ਦੋ ਦਿਲ ਦੇ ਹਾਵ ਭਾਵ ਹਨਾ, ਪ੍ਰਮਾਤਮਾ ਨਾਲ ਗਿਲੇ ਸ਼ਿਕਵੇ। ਤੇ ਸਾਂਭੀ ਵੀ ਸੀ ਕਾਪੀ, ਪਤਾ ਨਹੀਂ ਜਾਂ ਤਾਂ ਪਾ- ਤੁਸੀਂ ਵੀ ਪਾੜੀ ਹੋਊ ਹਨਾ।
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਉਸ ਤੋਂ ਬਾਅਦ ਬਾਹਰ ਚਲਾ ਗਿਆ, ਉਹਦੇ ਬਾਅਦ ਲੱਭੂ ਹੀ ਨਹੀਂ ਜੇ ਘਰ ਚੇਂਜ ਕੀਤਾ ਤਾਂ।
ਲੱਭੀ ਨਹੀਂ। ਹਾਂ, ਜਦੋਂ ਆਪਾਂ ਨਵਾਂ ਘਰ ਪਾ ਲਿਆ ਹਨਾ, ਉਹ 'ਚ ਪਤਾ ਨਹੀਂ ਲੱਗਿਆ ਜਾਂ ਤਾਂ ਫਿਰ।
ਉਹ ਸਟੋਰੀ ਵਾਂਗੂ ਸੀ ਇੱਕ ਥੋੜਾ ਜਿਹਾ ਜਿਵੇਂ ਗਾਣੇ ਨਹੀਂ ਸੀ ਮੰਨ ਲਾ ਪਰਮਾਤਮਾ ਦਾ।
ਹਮ। ਜਦੋਂ ਹਨਾ ਪਰਮਾਤਮਾ ਇਹ ਦੁੱਖ ਦਿੰਦਾ, ਫਿਰ ਆਪਾਂ ਉਦਾਸੀ ਭਰੇ ਜਿਹੜੇ ਆ ਹਨਾ, ਉਹ ਆਪਾਂ ਫੀਲ ਕਰਨ ਲੱਗ ਜਾਂਦੇ ਆ ਹਨਾ, ਆਪਣੇ ਮਨ 'ਚ ਉਦਾਂ ਦੀਆਂ ਫੀਲਿੰਗਸ ਆਉਣ ਲੱਗ ਜਾਂਦੀਆਂ ਜਿੱਦਾਂ ਦੇ ਮਾਹੌਲ 'ਚੋਂ ਆਪਾਂ ਲੰਘਦੇ ਆ। ਉਹ ਸਮਾਂ ਬੜਾ ਕਠਿਨ ਸਮਾਂ ਸਮਾਂ ਸੀ, ਚਲੋ ਪਰਮਾਤਮਾ ਨੇ ਕੱਢਤਾ, ਹੁਣ ਤਾਂ ਬਹੁਤ ਖੁਸ਼ ਆ। ਉਦੋਂ ਪਰਮਾਤਮਾ ਹੈਂ ਹਾਂ, ਪਹਿਲੇ ਆਪਰੇਸ਼ਨ ਦਾ ਨਹੀਂ ਸੀ ਇਹਨਾਂ ਦਾ, ਤਿੰਨ ਆਪਰੇਸ਼ਨ ਹੋਏ ਇਹਨਾਂ ਦੇ।
ਪਹਿਲੇ ਦਾ ਦੁੱਖ ਨਹੀਂ ਪਿਛਲਾ ਤੇ ਪਹਿਲੇ ਆਪਰੇਸ਼ਨ ਦਾ ਦੁੱਖ ਨਹੀਂ ਸੀਗਾ। ਗੱਲ ਤਾਂ ਉਹ ਸੀ, ਚਲ ਕੋਈ ਨੀ, ਸੱਟ ਵੱਜਦੀ ਗੇਮ ਦੇ ਵਿੱਚ ਸੱਟ ਹੈਗੀ ਆ ਨਾ।
ਹਾਂ,
ਗੱਲ ਤਾਂ ਜਦੋਂ ਦੂਜਾ ਦੁਬਾਰਾ ਫਿਰ ਹੋਇਆ ਨਾ,
ਫੇਰ ਹੋਇਆ।
ਪਹਿਲੇ ਪੰਜ ਮੈਚ ਜਦੋਂ ਮੈਂ ਖੇਡਿਆ, ਪਹਿਲੇ ਪੰਜਾਂ ਦੇ ਹੀ, ਉੱਥੇ ਆਪਣੇ ਲਾਂਡਰਾਂ ਲੂੰਡਰਾਂ ਲੁੱਦਰ ਲਾਦਰ ਹੋਣੀ ਦੁੱਲੇ ਹੋਣੀ ਸਾਰੇ ਫੜ ਲਏ ਤੇ ਵੀ ਤਰੀਕੇ ਤਰੂਕੇ।
ਹੂੰ। ਹਾਂ
ਪਹਿਲੇ ਪਹਿਲੇ ਪੰਜਾਂ ਮੈਚਾਂ ਸਟਾਰਟਿੰਗ 'ਚ ਛੇ ਮੈਚ ਤੇ ਇੱਥੇ ਸਹੌਲੀ ਸੀਗਾ ਟੂਰਨਾਮੈਂਟ, ਫਾਈਨਲ ਮੈਚ ਬੱਦੋ ਵਾਲਾ ਚੱਲਦਾ ਸੀਗਾ।
ਹਾਂ,
ਤੇ ਰਾਜੂ ਹੋਣੀ ਸੀਗੇ, ਰਾਜੂ ਹੀ ਮੁੰਡਾ ਸੁਨੇਰਾ ਵਾਲਾ, ਫਾਈਨਲ ਸੀਗਾ।
ਫਾਈਨਲ ਸੀ ਨਾ ਮੈਨੂੰ ਲੱਗਦਾ ਕਿ ਸੈਮੀ ਸੀ? ਫਾਈਨਲ ਸੀ ਹਾਂ।
ਉਧਰੋਂ ਤਿੰਨ ਜੱਫੇ ਮੇਰੇ ਸੀ, ਉਧਰੋਂ ਤਿੰਨ ਜੱਫੇ ਹੀ ਮੁੰਡਾ ਜਾਫੀ ਸੀਗਾ ਇੱਥੋਂ ਆਪਣੇ, ਨਾਮ ਮੈਨੂੰ ਭੁੱਲ ਗਿਆ, ਬਾ ਖਾਨ ਬੱਦੋਵਾਲ ਨਾਲ ਖੇਡਦਾ ਸੀ ਬੱਦੋਵਾਲ ਚ। ਤੇ ਉਹਦੇ ਤਿੰਨ ਉਹਦੇ ਸੀਗੇ।
ਅੱਛਾ।
ਚੌਥਾ ਵਾਰ ਚੌਥੇ ਜਦੋਂ ਮੈਂ ਜੱਫਾ ਮੈਂ ਰਾਜੂ ਨੂੰ ਫੜ ਲਿਆ ਮਗਰੋਂ ਤਿੰਨ ਤੋਂ ਲੱਗ ਕੇ, ਤੇਲ ਬਾਹਲੀ ਉਹਦੇ ਮੌਸਮ ਧੁੰਦ ਬਾਹਲੀ ਪਈ ਹੋਈ ਸੀ, ਘਾਹ ਵਾਲਾ ਸੀਗਾ, ਤੇ ਤੇਲ ਬਾਹਲੀ ਪਈ ਜੋ ਉਹਨੂੰ ਮੈਂ ਧੱਕਣ ਬਾਹਰ ਲੱਗਿਆ, ਮੇਰਾ ਪੈਰ ਫੈਸ ਫਿਸਲ ਗਿਆ ਜਿਵੇਂ, ਉਹਦਾ ਨਾਲ ਹੀ ਇਹਦਾ ਪਟਾਕਾ ਪੈ ਗਿਆ ਸੀਗਾ।
ਹੂੰ। ਉਹ ਉਦੋਂ ਘਾਹ ਦੂਜਾ ਸੀ ਗਰਾਊਂਡ ਵੀ ਮੈਨੂੰ ਲੱਗਦਾ ਘਾਹ ਸੀ ਹਾਂ। ਹੂੰ। ਹਾਂ, ਸਲਿੱਪ ਹੋ ਗਿਆ। ਲਿਗਾਮੈਂਟ ਹੈ ਨਾ ਜਿਹੜਾ ਦੂਜਾ ਸੀ ਹਾਂ।
ਹਾਂ,
ਪਹਿਲਾਂ ਵੀ ਚੰਡੀਗੜ੍ਹੋਂ ਕਰਾਇਆ ਸੀ ਅਸੀਂ ਆਪਰੇਸ਼ਨ।
ਉੱਥੋਂ ਆਉਂਦੇ ਹੋਏ ਮੰਨ ਲਾ ਆਉਂਦੇ ਹੋਏ ਇੰਨਾ ਦਰਦ ਹੋਇਆ, ਕੋਈ ਗੱਲਾਂ ਹੀ ਛੱਡ ਦੇ ਵੀ।
ਹੂੰ। ਹਾਂ, ਰੋਂਦੇ ਹੀ ਆਏ ਸੀ ਘਰੇ, ਮੈਨੂੰ ਪਤਾ।
ਹਾਂ, ਇੱਕ ਊਂ ਮਨ ਜਿਵੇਂ ਸੀਗਾ ਵੀ ਹਾਂ ਇਹ ਕੀ ਹੋ ਗਿਆ, ਇਹ ਕੋਡਾ ਦਰਦ
ਹੂੰ। ਇੱਕ ਪਹਿਲਾਂ ਹੀ ਹੈ ਨਾ, ਇੰਨੇ ਟਾਈਮ ਬਾਅਦ ਤਾਂ ਖੇਡਣ ਲੱਗੇ ਸੀਗੇ। ਇੱਥੋਂ ਲੈਣਾ ਪਰ ਰੰਗ।
ਆਪਣੇ ਇੱਥੇ ਤਾਂ ਉਹ ਚੇਂਜ ਕਰਨਾ ਮਾੜਾ ਜਿਹਾ।
ਫਿਰ ਤੁਸੀਂ ਜਾ ਆਓ, ਅਸੀਂ ਇੱਥੇ ਹੀ ਬਹਿ ਜਾਂਦੇ ਹਾਂ।
ਹਾਂ,
ਤੁਸੀਂ ਜਾ ਆਓ।
ਜਗਰਾਉਂ।
ਅੱਛਾ, ਇਹ ਖੜੇ ਫੋਨ ਨੇੜੇ ਜਾ ਕੇ ਉੱਥੇ।
ਮੱਲੇ।
ਸਾਰੇ ਮੂੰਹ ਬੰਦ ਰੱਖ।
ਮੱਲਾ ਭਰਾਵਾ, ਮੱਲਾ ਇਹ ਮੱਲਾ ਤਾਂ ਆਪਣਾ ਨਾਨਕੇ ਤਾਂ ਇਹਦੇ। ਇਹ ਆ ਮੇਨ ਬਾਜ਼ਾਰ ਜਗਰਾਉਂ ਦਾ।
ਜੁੱਤੀਆਂ ਵਾਲੀ ਦੁਕਾਨ।
ਹਮ, ਅਸੀਂ ਹਮੇਸ਼ਾ ਅਵਤਾਰ ਜਗਤਾਰ ਦੇ ਹੀ ਜੁੱਤੀਆਂ, ਪੰਜਾਬੀ ਜੁੱਤੀਆਂ ਜਿਹੜੀਆਂ ਬਹੁਤ ਮਸ਼ਹੂਰ ਆ ਇਹਨਾਂ ਦੀਆਂ ਤੇ ਵਧੀਆ ਵੀ ਬਹੁਤ ਹੁੰਦੀਆਂ ਵੈਸੇ। ਅਹ ਅਵਤਾਰ ਜਗਤਾਰ ਬਹੁਤ ਵਧੀਆ ਜੁੱਤੀ। ਇਹ ਅੰਕਲ ਆਪ ਵੀ ਜਿਹੜੇ ਸ਼ਾਪ ਵਾਲੇ ਆ ਨਾ, ਬਹੁਤ ਵਧੀਆ ਹੈ, ਭਾਵੇਂ ਇਹਨਾਂ ਨੂੰ ਜਿੰਨੇ ਮਰਜ਼ੀ ਪੈਸੇ ਦੇ ਦਿਓ ਵੀ ਐਂ ਘੱਟ ਵੱਧ ਜਮਾ ਹੀ ਨਹੀਂ ਵਿਚਾਰੇ। ਇਸ ਤਾਂ ਮੈਨੂੰ ਲੱਗਦਾ ਵੀ ਬਹੁਤ ਚਿਰ ਦੇ ਹਨਾ ਇੱਥੇ ਹੀ, ਕਦੇ ਹੋਰ ਸ਼ਾਪ ਤੇ ਗਏ ਹੀ ਨਹੀਂ ਐ ਜੁੱਤੀਆਂ ਜਾਤੀਆਂ ਲੈਣ।
ਜਿੰਨੇ ਮਰਜ਼ੀ ਥੋੜੀ, ਜਦੋਂ ਪੁਰਾਣੇ ਆਉਂਦੇ ਕਰਕੇ ਤਾਂ ਆਉਂਦੇ।
ਆ ਨਹੀਂ, ਵੈਸੇ ਵਧੀਆ ਹੈ।
ਮੰਮਾ, ਮੰਮਾ, ਦਾਦੂ ਕਿਹਾ ਸੀਗਾ ਤੁ- ਤੁਸੀਂ ਮੈਨੂੰ ਉਹ
ਹਾਂਜੀ।
ਤਾਂ ਬਹੁਤ
ਦਵਾਉਣੀ ਆ ਪੰਜਾਬੀ ਜੁੱਤੀ।
ਠੀਕ ਆ ਜੀ।
ਇਹਨੂੰ ਤੈਨੂੰ ਨਾ ਪੰਜਾਬੀ ਜੁੱਤੀ, ਤੈਨੂੰ ਕਿਤੇ ਹੋਰ।
ਮੰਮਾ ਨੇ। ਹਾਂਜੀ।
ਅੱਗੇ ਆ ਗਿਆ ਮੇਨ ਕਮਲ ਚੌਂਕ ਜਿਹੜਾ ਹਨਾ ਮਸ਼ਹੂਰ ਆ।
ਉਹਦੇ ਲਈ ਮਸ਼ਹੂਰ।
ਇਹ ਕਮਲ ਚੌਂਕ ਵੈਸੇ ਹੀ ਆ ਮਨ ਉਹੀ ਮਸ਼ਹੂਰ ਆ। ਲੈ ਕਮਲ ਚੌਂਕ ਆਪਾਂ ਲੋਕੇਸ਼ਨ ਜਦੋਂ ਕਿਸੇ ਵੀ ਚੀਜ਼ ਦੀ ਦੱਸਣੀ ਕਹਿੰਦੇ ਨੇ ਕਮਲ ਚੌਂਕ ਵਾਲੀ ਸਾਈਡ ਏਦਾਂ, ਤਾਂ ਕਰਕੇ। ਹਾਂਜੀ, ਇਹ ਹੈਗੀ ਆਪਣੀ ਜਗਰਾਉਂ ਦੀ ਫੇਮਸ ਸ਼ਾਪ ਸ਼ੋਕੀ ਦੇ ਸਮੋਸੇ। ਤੇ ਕੀ ਨੇ ਕੌਣ ਕੌਣ ਆਉਂਦਾ ਇੱਥੇ? ਵੈਸੇ ਮੈਨੂੰ ਲੱਗਦਾ ਨਹੀਂ ਵੀ ਕੋਈ ਜਿਹੜਾ ਜਗਰਾਉਂ ਦੇ ਨੇੜੇ ਏਰੀਆ ਦਾ ਜਿਹੜਾ ਇੱਥੇ ਨਹੀਂ ਆਇਆ ਹੋਣਾ। ਅਸੀਂ ਤਾਂ ਕਦੇ ਗਏ ਨਹੀਂ ਇੱਥੋਂ ਲਏ ਬਿਨਾਂ। ਬਹੁਤ ਵਧੀਆ ਸਮੋਸੇ ਹੁੰਦੇ ਇਹਨਾਂ ਦੇ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਹੁਣ ਇੱਥੇ ਕਰਨ ਲੱਗੇ ਐਂਡ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ। ਤੇ ਮੇਰਾ ਚੈਨਲ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੇ ਜਿਹੜੀ ਜਗਰਾਵਾਂ ਦੀ ਅਗਲੀ ਵੀਡੀਓ ਰਹਿ ਗਈ ਹੁਣ, ਮਤਲਬ ਕਿ ਸਮਾਨ ਵਗੈਰਾ ਆਪਾਂ ਲੈਣਾ, ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਤੇ ਉਹ ਪਾਵਾਂਗੇ ਆਪਾਂ ਪਾਰਟ ਟੂ ਦੇ ਵਿੱਚ। ਤੇ ਇਸੇ ਤਰ੍ਹਾਂ ਮੇਰੇ ਬਲੌਗ ਦੇਖਦੇ ਰਹੋ ਤੇ ਮੇਰੀਆਂ ਵੀਡੀਓਜ਼ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ।